ਕੜਾਕੇ ਦੀ ਠੰਡ ਦੇ ਵਿੱਚ ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਰਾਹੀਂ ਭਾਜਪਾ ਦੇ ਲੀਡਰਾਂ ਦੀ ਜੋ ਉਹਨਾਂ ਨੇ ਦਿੱਲੀ ਦੇ ਵਿੱਚ ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਬੀਜੇਪਾ ਪੀਰਾਂ ਦੀ ਤਫ਼ਤੀਸ਼ ਪੰਜਾਬ ਜਿਹੜਾ ਦਸਾਂ ਗੁਰੂਆਂ ਦੀ ਧਰਤੀ ਹੈ ਸਾਧੂਆਂ ਸੰਤਾਂ ਦੀ ਧਰਤੀ ਹੈ ਪਹਿਲਾਂ ਹੀ ਪੰਜਾਬ ਨੂੰ ਬਰਬਾਦ ਕਿ ਅਸ਼ਰਾ ਜੀ ਦੇਦਾ ਤਾਂ ਸਪਸ਼ਟ ਦੱਸਦਾ ਕਿ ਆਤਜੀ ਜੀ ਨੇ ਕਿਤੇ ਵੀ ਗੁਰਦਵਾਰਾਂ ਦਾ ਜਗਰ ਤੱਕ ਨਹੀਂ ਕੀਤਾ ਬੋਲਦਿਆਂ ਮੈਂ ਸਭ ਦਾ ਇਸ ਦੇਸ਼ ਦੇ ਵਿੱਚ ਇਹ ਸਭ ਤੋਂ ਕਟਿਆ ਪੌਲਟਿਕਸ ਕਰੀ ਹੈ ਉਹ ਭਾਜਪਾ ਕਰੀ ਹੈ ਫਜ਼ਾਤ ਭਗਵਾਨ ਸਿੰਘ ਮਾਨ ਦੀ ਸਰਕਾਰ ਦੇ ਹੁਣੇ ਨਵੰਬਰ ਦੇ ਵਿੱਚ ਉਹ ਤਾਂ ਪਹਿਲਾਂ ਅਕਤੂਬਰ ਦੇ ਵਿੱਚ ਤਾਂ ਮੰਨਾ ਇਹ ਦੂਜੇ ਪਾਸੇ ਬੀਜੇਪੀ ਚਰੇ ਕਮਾਦ ਉੱਤਤ ਆਈ ਹੈ ਬੀਜੇਪੀ ਵਾਲ ਮੈਨੂੰ ਦੋਖ ਹੈ ਕਿ ਉਸ ਚੀਜ਼ ਦੇ ਭਾਗੀਵਾਲ ਬਣੇ ਸਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਪੋਸਟ ਸਨਦੀ ਕੀਤੀ ਸਦਾਤ ਪਰਗਰ ਸਿੰਘ ਨੇ ਜਿਹੜੇ ਕਾਂਗਰਸ ਦੇ ਐਮ.ਐਲ.ਏ. ਉਹਨਾਂ ਨੇ ਵੀ ਕੀਤੀ ਸਦਾਸਖਵਾਲ ਸਿੰਘ ਠਹਰੇ ਦੇ ਵੀ ਕੀਤੀ ਔਰ ਯਾਰ ਪੋਲਟਿਕਸ ਕਰ ਲੱਗਿਆ ਥੋੜਾ ਬਹੁਤਾ ਤਾਂ ਸੋਚਿਆ ਕਰੋ ਇਹਨਾਂ ਨੂੰ ਤਾਂ ਬਖਸ਼ੋ ਸਾਡੇ ਦਸਾਂ ਗੁਰੂਆਂ ਨੂੰ ਤਾਂ ਬਖਸ਼ ਦਿਓ ਕਿਹੜੇ ਰਾਹ ਪੈ ਗਏ ਤੁਸੀਂ ਤੁਸੀਂ ਸਾਡੀ ਅਲੋਚਨਾ ਕਰਦੀ ਆਂ ਉਦਾਂ ਕਰੋ ਕੰਮਾਂ ਤੇ ਲੋਚਨਾ ਕਰੋ ਜਦ ਤੁਸੀਂ ਵੇਦੇ ਵੀ ਇੱਕ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ ਮੈਂ ਮੈਂ ਸਾਰ ਲੋਕਾਂ ਦੀ ਨਿੰਦਾ ਕਰਦਾ ਬੀਜੇਪੀ ਦੀ ਖਾਸ ਤੌਰ ਤੇ ਨਿੰਦਾ ਕਰਦਾ ਜਿਨ੍ਹਾਂ ਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਰੋਲਾ ਪਾਇਆ ਬਾਅਦ ਉਹਦੇ ਮੰਤਰੀ ਦੇ ਇਸ ਵੀਡੀਓ ਨੂੰ ਵਾਇਰਲ ਕੀਤਾ ਇਹ ਬੇहद ਕਨੌਣੀ ਹਰਕਤ ਗੁਰੂ ਸਾਹਿਬਾਨਾਂ ਦੇ ਖਿਲਾਫ ਬੀਜੇਪੀ ਨੇ ਕੀਤੀ ਹੈ ਔਰ ਬੀਜੇਪੀ ਗੁਰੂਆਂ ਨੂੰ ਵਕਤ ਕੇ ਸਿਆਸਤ ਕਰਦੀ ਆ ਸਾਡੀ ਪਾਰਟੀ ਸਾਡੀ ਪਾਰਟੀ ਦਾ ਕਿਸਦਾਦ ਨਵਰਕ ਤੋਂ ਲੈ ਕੇ ਸਾਡੇ ਕੌਮੀ ਕਿਦਮਿੰਦਰ ਦਾ ਰਵਿੰਦਰ ਕੇਲੀਵਾਲ ਤੱਕ ਅਸੀਂ 10 ਗੁਰੂਆਂ ਦੇ ਅੱਗੇ ਸਿਰ ਚਕਾਉਂਦੇ ਆ ਹਮੇਸ਼ਾ ਇੱਚ ਚਕਾਉਂਦੇ ਆ ਹਮੇਸ਼ਾ ਇੱਚ ਚਕਾਉਂਦੇ ਰਾਂਗੇ ਉਹ ਗੁਰੂਆਂ ਦੇ ਨਾਂ ਤੇ ਉੱਤੇ ਕਦੀ ਸਿਆਸਤ ਨਹੀਂ ਕਰਾਂਗੇ ਉਹਨਾਂ ਦਾ ਮਾਨ ਸਨਮਾਨ ਕਰਨਾ ਸਾਡੀ ਡਿਊਟੀ ਹੈ ਪਰ ਜੋ ਕੰਮ ਇਹਨਾਂ ਨੇ ਕੀਤਾ ਪਹਿਲਾਂ ਹੀ ਬੀਜੇਪੀ ਨੇ ਪੰਜਾਬ ਨੂੰ ਬਹੁਤ ਪਰਵਾਰ ਕੀਤਾ ਅੱਜ ਪੰਜਾਬ ਜਿੱਥੇ ਪਹੁੰਚਿਆ ਹੈ ਇਹਦੇ ਵਿੱਚ ਬੀਜੇਪੀ ਸਭ ਤੋਂ ਵੱਡੀ ਦੋਸ਼ੀ ਹੈ ਕਿ ਸਾਡੇ ਯਾਰ ਹੱਤਾਂ ਦੇ ਫੰਡ ਰੋਕ ਲੈਂਦੇ ਆ ਹੱਤਾਂ ਦਾ ਧੱਕਾ ਕਰਦੇ ਪੰਜਾਬ ਦੇ ਨਾਲ ਆ ਇੱਕ ਨਵਾਂ ਕੰਮ ਕਰਤਾ ਸੋ ਬੀਜੇਪੀ ਹੱਤ ਚਾਉਂਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਬਦਾਮ ਕਰਕੇ ਪੰਜਾਬ ਦੇ ਵਿੱਚ ਉਹ ਤਰ ਜਿਹੜੇ ਪਸਾਰੇ ਜਾਣ ਪਰ ਉਹ ਸਮਝ ਜਾਣ ਇਦਾਂ ਨਹੀਂ ਹੋਊਗਾ ਪੰਜਾਬ ਦੇ ਲੋਕ ਸਿਆਣੇ ਨੇ ਦੇਸ਼ ਦੇ ਲੋਕ ਸਿਆਣੇ ਨੇ ਉਹ ਵੀਡੀਓ ਤੇ ਸੁਣੋ ਕੋਈ ਬੰਦਾ ਲਿਆਵੇ ਵੀਡੀਓ ਸਦਾਵੇ ਜਿੱਥੇ ਆ ਤੁਸੀਂ ਨੇ ਕਿਹਾ ਉਹਦੇ ਮੂੰਹ ਤੋਂ ਗੁਰੂ ਬੂਦੂ ਸ਼ਬਦ ਨਿਕਲੇ ਆਵੇ ਪਰ ਉਦਾ ਹੀ ਕਹੀ ਜਾਂਦੇ ਯਾਰ ਜਦੋਂ ਲੈਬ ਚ ਗਈ 1 ਮਿੰਟ ਜੋਂ ਉਹਨਾਂ ਨੇ ਵੋਟ ਆ ਗਈ ਕਹਤਾ ਜੀ ਬਿਲਕੁਲ ਗਲਤ ਹੈ ਆਪ ਬਾਦ ਦੇ ਵਿੱਚ ਜੋੜਿਆ ਗਿਆ ਸੋ ਮੈਂ ਤੁਹਾਡੇ ਸਾਈਂ ਜ਼ਿੰਦਾਬੀ ਕਰਦਾ ਪੰਜਾਬੀਆਂ ਨੂੰ ਦੇਸ਼ ਵਰਗੇ ਦੁਨੀਆ ਵਰਗੇ ਸਿੱਖਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਭਾਜਪਾ ਜਿਹੜੀ ਸਾਡੇ ਵਿੱਚ ਆਪਸੀ ਨਫਤ ਪਾਦਾ ਕਰਨੀ ਚਾਹੁੰਦੀ ਹੈ ਨਫਤ ਦੀ ਰਾਜਨੀਤੀ ਕਰ ਰਹੀ ਹੈ ਇਹਦੇ ਤੋਂ ਆਪਾਂ ਸਾਵਧਾਨ ਰਹਿਣਾ ਭਾਜਪਾ ਦੇ ਪਿੱਛੇ ਲੱਗਦੀ ਪਰਣਾ ਬੀਜੇਪੀ ਪੰਜਾਬ ਵਿਰੋਧੀ ਆ ਬੀਜੇਪੀ ਕਿਸਾਨ ਵਿਰੋਧੀ ਆ ਬੀਜੇਪੀ ਸਿੱਖ ਵਿਰੋਧੀ ਆ ਬੀਜੇਪੀ ਗਰੀਬ ਵਿਰੋਧੀ ਆ ਬੀਜੇਪੀ ਦਲਤ ਵਿਰੋਧੀ ਆ ਬੀਜੇਪੀ ਹਰ ਪੰਜਾਬੀ ਦੇ ਵਿਰੋਧੀ ਇਸ ਕਰਕੇ ਇਹ ਸ਼ੂਤ ਆਪਣੇ ਸਾਡੇ ਜਜ਼ਬਾਤਾਂ ਨੂੰ ਪੜਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਬੀਜੇਪੀ ਇਹ ਮੈਂ ਜੀ ਜਦ ਜਿਹੜੀ ਆਪਾਂ ਦੇ ਨਾਲ ਸਾਂਝਿਆ ਕਰਦੀਆਂ ਚਾਹੁੰਦਾ ਸੀਗਾ ਜੇ ਤੁਸੀਂ ਕੋਈ ਸਵਾਲ ਕਰਨਾ ਤਾਂ ਕਰ ਸਕਦੇ ਹੋ ਅੱਛਾ ਜੀ ਸਭ ਤੋਂ ਸਪੀਕਰ ਨੇ ਕਿਹਾ ਹੋਇਆ ਹੈ ਕਿ ਇਹ ਵੀਡੀਓ ਜਿਹੜੀ ਹੈ ਵਿਧਾਨ ਸਭਾ ਦੀ ਸੀ ਐਡੇ ਤੇ ਜਲੰਧਰ ਕਮਿਸ਼ਨਰ ਕੋਈ ਰਾਈਟ ਨਹੀਂ ਹੈ ਕਿ ਐਸੇ ਪਰਚਾ ਦੇ ਸਕਦੇ ਸਰ ਫਿਰ ਕਿਉਂ ਨਹੀਂ ਦਿਖਾਉਂਦੇ ਫਿਰ ਕਿਉਂ ਨਹੀਂ ਦਿਖਾਉਂਦੀ ਜਦੋਂ ਉਹਦੇ ਉਹਦੇ ਵਾਇਰਲ ਹੋ ਗਿਆ ਸੀ ਮੰਤਰੀ ਨੇ ਤੇ ਅਸੀਂ ਉਸੇ ਵੀਡੀਓ ਦਾ ਕਪਲ ਮਿਛਰਾਲੀ ਵੀਡੀਓ ਜਿਹੜੀ ਉਹਨੇ ਡਾਊਨਲੋਡ ਕੀਤੀ ਆ ਉਹਦਾ ਜਿਹੜਾ ਅਸੀਂ ਟੈਸਟ ਕਰਾ ਉਹਨੂੰ ਨਾਮ ਦੇ ਵਿੱਚ ਭੇਜਿਆ ਉਸ ਲੈਬ ਦੀ ਜਿਹੜੀ ਰਿਪੋਰਟ ਆਈ ਆ ਉਸ ਰਿਪੋਰਟ ਦੇ ਆਧਾਰ 'ਤੇ ਕਪਲ ਮਿਛਰਾਲੀ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਆ ਕਿਉਂਨੇ ਬਹੁਤ ਗਲਤ ਕੰਮ ਕੀਤਾ। ਕੋਈ ਇੱਕੋ ਤੋਂ ਘੈਰ ਨਹੀਂ ਤਾਂ ਗਿਆ ਕਿ ਮੈਂ ਗੈਰਹੀ ਜਾਂਦੀ ਵੀ ਕੋਈ ਵਾਇਰਲ ਆਦੀ ਸੀ ਨਜ਼ਰ ਨਹੀਂ ਆਈ ਨਾ ਵਿਧਾਨ ਸਭਾ ਕੋਈ ਜਾਰੀ ਕਿਤੇ ਵੀ ਨਹੀਂ ਆਈ। ਬਿਲਕੁਲ ਨਹੀਂ ਕੋਈ ਨਜ਼ਰ ਆਦੀ